ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਬਾਈ ਜੀ। ਅੱਜ ਦੀ ਵੀਡੀਓ ਦੇ ਵਿੱਚ ਗੱਡੀਆਂ ਦਿਖਾ ਦੇ ਮਿੱਤਰਾ। ਗੱਡੀਆਂ ਦਿਖਾਉਣੀਆਂ ਨੇ ਤੁਹਾਨੂੰ ਸਿਰਫ ਦਸ, ਪਰ ਗੱਡੀਆਂ ਇਹੋ ਜੀਆਂ ਕਿ ਤੁਸੀਂ ਭੱਜੇ ਆਉਣਾ। ਪਠਾਨਕੋਟ ਆਪਾਂ ਖੜੇ ਆ ਬਾਈ ਜੀ, car and bike Mahindra First Choice, J S Grover Autos, Pathankot ਸ਼ਹਿਰ। ਤੇ ਅੱਜ ਦੀ ਵੀਡੀਓ ਦੇ ਵਿੱਚ ਜਿਹੜੀਆਂ ਦਸ ਕਾਰਾਂ ਦਿਖਾਉਣੀਆਂ ਨੇ, ਉਹਦੇ ਵਿੱਚੋਂ ਅੱਠ ਕਾਰਾਂ ਅਨਰਜਿਸਟਰ ਨੇ, ਯਾਨੀ ਕਿ ਡੈਮੋ ਕਾਰਾਂ, ਜਿਨ੍ਹਾਂ ਦੇ ਫਸਟ ਓਨਰ ਤੁਸੀਂ ਬਣੋਗੇ। ਤੁਹਾਡੇ ਨਾਮ ਤੇ ਬਿੱਲ ਕੱਟਿਆ ਜਾਊਗਾ, ਤੁਸੀਂ ਹੀ ਪਹਿਲੇ ਮਾਲਕ ਬਣੋਗੇ ਕਾਰ ਦੇ। ਹਲੇ ਤੱਕ ਗੱਡੀਆਂ ਰਜਿਸਟਰ ਨਹੀਂ ਹੋਈਆਂ ਹੋਈਆਂ। ਤੇ ਮੈਡਮ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
Welcome ਆ ਜੀ ਤੁਹਾਡਾ ਵੀਡੀਓ ਦੇ ਵਿੱਚ।
ਠੀਕ ਹੈ।
ਤੇ ਮੈਡਮ, ਮੈਂ ਦੱਸ ਹੀ ਦਿੱਤਾ ਵੈਸੇ ਤਾਂ ਵੀ ਆਪਾਂ ਜ਼ਿਆਦਾਤਰ ਦਸ ਕਾਰਾਂ ਦੇ ਵਿੱਚੋਂ ਆਪਣੀਆਂ ਅੱਠ ਕਾਰਾਂ ਅਨਰਜਿਸਟਰ ਨੇ, ਹਨਾ?
ਹਾਂਜੀ।
ਡੈਮੋ ਕਾਰਾਂ ਨੇਗੀਆਂ।
ਬਿਲਕੁਲ।
ਤੇ ਇੱਕ ਵਾਰੀ ਦਿਖਾ ਦੇ ਮਿੱਤਰਾ, ਇਹਦੇ ਵਿੱਚ ਤੁਹਾਨੂੰ Scorpio N, Scorpio Classic, Bolero Neo, Thar Roxx, X U V ਸੱਤ ਸੌ ਤੇ ਦੋ ਉਧਰ ਥ੍ਰੀ ਐਕਸਓ ਕਾਰਾਂ ਖੜੀਆਂ ਨੇਗੀਆਂ। ਇਹ ਜਿਹੜੇ ਪ੍ਰੋਡਕਟ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੇਣੇ ਨੇ, ਤੇ ਜਿਹੜਾ ਬੰਦਾ ਆਪਣੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਇੱਥੇ ਆਊਗਾ, ਉਹਦਾ ਵੱਖਰਾ ਮਾਣ ਤਾਣ ਜਿਹੜਾ ਕੀਤਾ ਜਾਊਗਾ। ਤੇ ਮੈਡਮ, ਆਪਾਂ ਸਟਾਰਟਿੰਗ ਕਰਦੇ ਹਾਂ। ਸਕਾਰਪੀਓ ਐਨ ਖੜੀ ਆ ਆਪਣੇ ਕੋਲ, ਇਹਦੀ ਡਿਟੇਲ ਦੇ ਦਿਓ।
ਹਾਂਜੀ। ਸਕੋਰਪੀਅਨ ਦੋ ਹਜ਼ਾਰ ਹੈ, ਚੌਵੀ ਮਾਡਲ ਹੈ, ਸੱਤ ਹਜ਼ਾਰ ਕਿਲੋਮੀਟਰ ਚਲੀ ਹੋਈ ਹੈ, ਫੋਰ ਬਾਈ ਫੋਰ।
ਜੀ। ਹੂੰ ਜੀ।
ਹਾਂਜੀ, ਆਟੋਮੈਟਿਕ ਹੈ।
ਦੋ ਹਜ਼ਾਰ ਚੌਵੀ ਮਾਡਲ, ਸੱਤ ਹਜ਼ਾਰ ਕਿਲੋਮੀਟਰ ਚੱਲੀ ਹੋਈ, ਫੋਰ ਬਾਈ ਫੋਰ ਦੇ ਵਿੱਚ ਆਟੋਮੈਟਿਕ Z eight L, ਸਭ ਤੋਂ ਟੌਪ ਮਾਡਲ ਗੱਡੀ ਹੈ। ਸਕਾਰਪੀਓ ਐਨ ਦੇ ਵਿੱਚ ਸਭ ਤੋਂ ਟੌਪ ਵਾਲਾ ਵੇਰੀਐਂਟ ਆ। ਦਿਖਾ ਦੇ ਮਿੱਤਰਾ, ਡੀਜ਼ਲ ਦੀ ਕਾਰ ਹੈ ਨਾ ਮੈਡਮ?
ਬਿਲਕੁਲ ਸਰ।
ਡੀਜ਼ਲ ਦੀ ਕਾਰ ਹੈ ਤੇ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਬਾਈ ਜੀ, ਬਿਲਕੁਲ ਸਕ੍ਰੈਚਲੈਸ ਨਵੀਂ ਕਾਰ ਹੈ। ਇਹਦਾ ਜਿਹੜਾ ਵੀ ਕੰਪਨੀ ਦਾ ਰੇਟ ਹੈਗਾਗਾ, ਤੁਸੀਂ ਸ਼ੋਰੂਮ 'ਚ ਜਾ ਕੇ ਪਤਾ ਕਰ ਲਿਓ, ਉਹਦੇ ਨਾਲੋਂ ਤੁਹਾਡਾ ਬਹੁਤ ਜ਼ਿਆਦਾ ਬੈਨੀਫਿਟ, ਤੁਹਾਨੂੰ ਬਹੁਤ ਵਧੀਆ ਡਿਸਕਾਊਂਟ ਤੇ ਜਿਹੜੀ ਇਹ ਕਾਰ ਮਿਲ ਜੂਗੀ। ਮੈਡਮ, ਜੋ ਮੈਂ ਗੱਲ ਕਹਿ ਰਿਹਾ ਸਹੀ ਆ?
ਬਿਲਕੁਲ ਸਰ।
ਇਦਾਂ ਹੀ ਆ ਨਾ?
ਹਾਂਜੀ।
ਵਧੀਆ ਡਿਸਕਾਊਂਟ ਦੇ ਉੱਤੇ ਗੱਡੀ ਮਿਲ ਜੂਗੀ ਤੇ ਇਹਦੇ ਫਸਟ ਓਨਰ ਤੁਸੀਂ ਬਣੋਗੇ। ਜਿਹੜਾ ਵੀਰ ਲਊਗਾ, ਉਹ ਫਸਟ ਓਨਰ ਬਣੂਗਾ। ਹਾਲੇ ਤੱਕ ਗੱਡੀ ਰਜਿਸਟਰ ਨਹੀਂ ਹੋਈ। ਤੇ ਅੱਗੇ ਆ ਗਈ ਫੇਰ ਸਕਾਰਪੀਓ ਐਨ ਚਿੱਟੇ ਰੰਗ ਦੇ ਵਿੱਚ। ਦੱਸਿਓ ਮੈਡਮ ਡਿਟੇਲ।
ਦੋ ਹਜ਼ਾਰ ਬਾਈ ਮਾਡਲ ਹੈ, ਪੈਟਰੋਲ, Z eight L ਹੈ, ਮੈਨੂਅਲ ਟਰਾਂਸਮਿਸ਼ਨ ਹੈ।
ਜੀ। ਹੂੰ
ਅਠਾਰਾਂ ਹਜ਼ਾਰ ਕਿਲੋਮੀਟਰ ਚਲੀ ਹੋਈ ਹੈ।
ਦੋ ਹਜ਼ਾਰ ਬਾਈ ਮਾਡਲ, ਪੈਟਰੋਲ, ਅਠਾਰਾਂ ਹਜ਼ਾਰ ਚੱਲੀ ਹੋਈ, Z eight L manual transmission ਦੇ ਵਿੱਚ।
ਹਾਂਜੀ।
ਮਤਲਬ ਮਾਡਲ ਸਾਰਿਆਂ ਨਾਲੋਂ ਉੱਪਰਲੀ ਆ। ਇੱਕ ਤਾਂ ਇਹ ਫੋਰ ਬਾਈ ਫੋਰ ਨਹੀਂ ਹੈਗੀ, ਇੱਕ ਆਟੋਮੈਟਿਕ ਨਹੀਂ ਹੈਗੀ, ਇਹ ਮੈਨੂਅਲ ਦੇ ਵਿੱਚ ਪੈਟਰੋਲ ਦੀ ਸਕਾਰਪੀਓ ਐਨ ਅਠਾਰਾਂ ਹਜ਼ਾਰ ਚੱਲੀ ਹੈ। ਰਿਕਾਰਡ ਦੇ ਨਾਲ ਚੱਲੀਆਂ ਹੋਈਆਂ ਗੱਡੀਆਂ ਹੁੰਦੀਆਂ ਨੇ ਬਾਈ, ਇਹਨਾਂ ਦਾ ਕੋਈ ਮੀਟਰ ਬੈਕ ਨਹੀਂ ਹੁੰਦਾ, ਕਿਉਂਕਿ ਇਹ ਕਾਰਾਂ ਆਪਾਂ ਜਦੋਂ ਏਜੰਸੀ ਦੇ ਵਿੱਚ ਨਵੀਂ ਕਾਰ ਲਾਂਚ ਹੁੰਦੀ ਆ, ਕੋਈ ਗੱਡੀ ਲੈਣ ਜਾਂਦੇ ਆ, ਆਪਾਂ ਨੂੰ ਟੈਸਟ ਡਰਾਈਵ ਜਿਹੜੀ ਗੱਡੀ ਦੇ ਉੱਤੇ ਮਿਲਦੀ ਆ, ਉਹ ਕਾਰਾਂ ਨੇ ਇਹ ਡੈਮੋ ਕਾਰਾਂ। ਤੇ ਇਹ ਰਜਿਸਟਰ, ਇਹ ਵੀ ਇਹ ਵੀ ਅਨਰਜਿਸਟਰ ਆ ਨਾ?
ਬਿਲਕੁਲ ਸਰ।
ਇਹ ਵੀ ਡੈਮੋ ਕਾਰ ਆ, ਇਹ ਵੀ ਤੁਹਾਡੇ ਨਾਂ ਦੇ ਰਜਿਸਟਰ ਹੋਊਗੀ, ਤੁਸੀਂ ਫਸਟ ਓਨਰ ਬਣੋਗੇ। Z eight L manual ਦੇ ਵਿੱਚ ਪੈਟਰੋਲ, ਬਾਈ ਮਾਡਲ, ਅਠਾਰਾਂ ਹਜ਼ਾਰ ਚੱਲੀ ਹੋਈ।
ਬਿਲਕੁਲ। ਬਿਲਕੁਲ ਸਰ।
ਇਹਦੇ ਉੱਤੇ ਵੀ ਤੁਹਾਨੂੰ ਬਹੁਤ ਵਧੀਆ ਡਿਸਕਾਊਂਟ ਮਿਲ ਜੂਗਾ, ਮੌਕੇ ਤੇ ਆ ਕੇ ਡੀਲ ਹੋਊਗੀ ਸਾਰੀ ਗੱਲਬਾਤ। ਤੁਸੀਂ ਜਿੰਨਾ ਵੀ ਨੈਗੋਸ਼ੀਏਬਲ ਕਰ ਸਕਦੇ ਹੋ, ਇੱਥੇ ਆ ਕੇ ਕਰ ਸਕਦੇ ਹੋ ਵੀਰੇ ਪਠਾਨਕੋਟ, ਤੇ ਤੁਹਾਡਾ ਮੌਕੇ ਦਾ ਰੇਟ ਹੋਊਗਾ ਬਹੁਤ ਵਧੀਆ, ਨਵੀਂ ਦੇ ਨਾਲੋਂ ਤੁਹਾਡਾ ਫਾਇਦਾ ਹੋ ਜਾਊਗਾ। ਅੱਗੇ ਆ ਗਈ ਕਾਲੇ ਰੰਗ ਦੀ ਸਕਾਰਪੀਓ ਕਲਾਸਿਕ ਐਸ ਗਿਆਰਾਂ, ਦੱਸਿਓ ਜੀ।
ਸਕਾਰਪੀਓ ਐਸ ਗਿਆਰਾਂ ਹੈ, ਦੋ ਹਜ਼ਾਰ ਬਾਈ ਮਾਡਲ ਹੈ, ਫਰਸਟ ਓਨਰ ਗਾੜੀ ਹੈ।
ਹੂੰ। ਇਹ ਰਜਿਸਟਰ ਕਾਰ ਹੈ?
ਹਾਂਜੀ।
ਇਹ ਐਚ ਪੀ ਨੰਬਰ ਦੇ ਉੱਤੇ ਰਜਿਸਟਰ ਹੈ ਬਾਈ ਜੀ, ਫਸਟ ਓਨਰ ਕਾਰ ਹੈ ਇਹ। ਇਹਦੇ ਤੁਸੀਂ ਸੈਕੰਡ ਓਨਰ ਬਣੋਗੇ। ਇਹ ਡੈਮੋ ਕਾਰ ਨਹੀਂ ਹੈਗੀ। ਪਿੱਛੋਂ ਹੋ ਕੇ ਦਿਖਾ ਦੇ।
ਤੇ ਕੰਡੀਸ਼ਨ ਦੀ ਗੱਡੀ ਸਾਫ਼ ਸੁਥਰੀ ਆ, ਕੰਪਨੀ ਵਾਲੇ ਨਾਲ ਦੀ ਅਲੋਏ ਆ, ਤੇ ਗੱਡੀ ਥੋੜੀ ਜਿਹੀ ਗੰਦੀ ਖੜੀ ਆ, ਥੋੜੀ ਸਾਫ਼ ਕਰਾਉਣ ਵਾਲੀ ਆ। ਇਹ ਮੈਡਮ ਤੁਹਾਡੇ ਲਈ ਲਾਂਭਾ ਕਿ ਤੁਸੀਂ ਗੱਡੀ ਸਾਫ਼ ਨਹੀਂ ਕਰਾਈ, ਆਪਾਂ ਵੀਡੀਓ ਬਣਾਉਣੀ ਤੁਹਾਨੂੰ ਪਤਾ ਸੀ।
ਸੈਂਤੀ ਹਜ਼ਾਰ ਕਿਲੋਮੀਟਰ।
ਖੈਰ, ਜਦੋਂ ਤੁਸੀਂ ਆਓਗੇ, ਇੱਥੇ ਆ ਕੇ ਡੀਲ ਕਰੋਗੇ ਤਾਂ ਤੁਹਾਨੂੰ ਵਧੀਆ ਮਤਲਬ ਐਨ ਡਰਾਈ ਕਲੀਨ ਕਰਾ ਕੇ, ਪੂਰਾ ਵਧੀਆ ਕਰਾ ਕੇ ਗੱਡੀ ਦਿੱਤੀ ਜਾਊਗੀ। ਮੈਡਮ, ਮਾਡਲ ਦੋ ਹਜ਼ਾਰ ਬਾਈ, ਓਨਰ ਫਸਟ, ਚੱਲੀ ਸੈਂਤੀ ਹਜ਼ਾਰ ਚੱਲੀ, ਡੀਜ਼ਲ ਦੀ ਮੈਨੂਅਲ, ਸਭ ਤੋਂ ਟੌਪ ਐਸ ਇਲੈਵਨ ਕਲਾਸਿਕ ਦੇ ਵਿੱਚ।
ਬਿਲਕੁਲ। ਬਾਈ। ਹਾਂਜੀ। 1st owner ਹੈ, ਸੈਂਤੀ ਹਜ਼ਾਰ ਚੱਲੀ ਹੈ।
ਇਹਦੇ ਵਿੱਚੋਂ ਵੀ ਵਧੀਆ ਡਿਸਕਾਊਂਟ, ਵਧੀਆ ਰੇਟ ਮਿਲ ਜੂਗਾ ਬਾਈ ਜੀ। ਤੇ ਅੱਗੇ ਆ ਗਈ ਬਲੈਰੋ ਨੀਓ ਚਿੱਟੇ ਰੰਗ ਦੀ, ਦੱਸਿਓ ਜੀ।
ਬਲੈਰੋ ਨਿਊ ਦੋ ਹਜ਼ਾਰ ਇੱਕੀ ਮਾਡਲ ਹੈ, ਐਨ ਦਸ ਵੇਰੀਐਂਟ ਹੈ।
ਹੂੰ ਐਨ ਦਸ ਇਹ ਟੌਪ ਮਾਡਲ ਆ ਗਿਆ ਮੈਡਮ?
ਹਾਂਜੀ ਸਰ।
ਠੀਕ ਹੈ, ਇੱਕੀ ਮਾਡਲ ਐਨ ਦਸ ਟੌਪ ਡੀਜ਼ਲ ਦੇ ਵਿੱਚ।
ਹਾਂਜੀ।
ਇਹ ਚੱਲੀ ਕਿੰਨੀ ਹੈ ਜੀ?
ਇਹ ਇਕੱਤੀ ਹਜ਼ਾਰ।
ਇਹ ਇਕੱਤੀ ਹਜ਼ਾਰ ਚੱਲੀ ਆ। ਇਹ ਵੀ ਡੈਮੋ ਕਾਰ ਆ, ਇਹ ਵੀ ਹਲੇ ਤੱਕ ਰਜਿਸਟਰ ਨਹੀਂ ਹੋਈ। ਇਹਦੇ ਵੀ ਫਸਟ ਓਨਰ ਤੁਸੀਂ ਬਣੋਗੇ, ਜਿਹੜਾ ਵੀਰ ਲਊਗਾ ਆ ਕੇ। ਕਰੋ ਜੀ ਚੈੱਕ, ਇਕੱਤੀ ਹਜ਼ਾਰ ਚੱਲੀ ਹੋਈ, ਦੋ ਹਜ਼ਾਰ ਇੱਕੀ ਮਾਡਲ ਡੈਮੋ ਕਾਰ ਅਨਰਜਿਸਟਰ, ਟੌਪ ਵਾਲਾ ਮਾਡਲ ਐਨ ਦਸ।
ਬਿਲਕੁਲ।
ਤੇ ਇਹਦੇ ਵਿੱਚੋਂ ਵੀ ਤੁਹਾਡਾ ਬਹੁਤ ਵਧੀਆ ਡਿਸਕਾਊਂਟ ਮਿਲ ਜੂਗਾ ਤੁਹਾਨੂੰ ਨਵੀਂ ਦੇ ਨਾਲੋਂ। ਤੇ ਅੱਗੇ ਆ ਗਈ ਬਾਈ ਜੀ ਥਾਰ ਰੌਕਸ ਕਾਲੇ ਰੰਗ ਦੇ ਵਿੱਚ, ਦੱਸਿਓ ਮੈਡਮ।
ਥਾਰ ਰੋਕਸ ਦੋ ਹਜ਼ਾਰ ਚੌਵੀ ਮਾਡਲ ਹੈ, A X seven luxury four by four, ਗਿਆਰਾਂ ਹਜ਼ਾਰ ਕਿਲੋਮੀਟਰ ਚਲੀ ਹੋਈ ਹੈ, ਦੋ ਹਜ਼ਾਰ ਚੌਵੀ ਮਾਡਲ ਹੈ।
ਹੂੰ ਜੀ, ਠੀਕ ਹੈ। ਹੂੰ ਡੀਜ਼ਲ ਦੇ ਵਿੱਚ ਦੋ ਹਜ਼ਾਰ ਚੌਵੀ ਮਾਡਲ ਡੈਮੋ ਕਾਰ ਅਨਰਜਿਸਟਰ, ਇਹਦੇ ਵੀ ਫਸਟ ਓਨਰ ਤੁਸੀਂ ਬਣੋਗੇ।
ਹਾਂਜੀ।
ਇਹ ਹੈਗੀ ਆ A X seven L, ਸਭ ਤੋਂ ਟੌਪ, ਫੋਰ ਬਾਈ ਫੋਰ ਆਟੋਮੈਟਿਕ ਡੀਜ਼ਲ। ਲੈ ਮਿੱਤਰਾ ਦਿਖਾ ਦੇ ਗੱਡੀ, ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਗੱਡੀ ਬਿਲਕੁਲ ਸਕ੍ਰੈਚਲੈਸ ਆ। ਜਿਹੜਾ ਵੀਰ ਨਵੀਂ ਥਾਰ ਰੌਕਸ ਲੈਣ ਦੀ ਪਲੈਨਿੰਗ ਕਰ ਰਿਹਾ, ਤੁਸੀਂ ਆਹ ਗੱਡੀ ਲੈ ਸਕਦੇ ਹੋ। ਬਿਲਕੁਲ ਨਵੀਂ ਕਾਰ ਹੈ, ਥੋੜੀ ਜਿਹੀ ਚੱਲੀ ਆ ਸਿਰਫ ਗਿਆਰਾਂ ਹਜ਼ਾਰ ਕਿਲੋਮੀਟਰ, ਤੇ ਇਹਦੇ ਵਿੱਚੋਂ ਵੀ ਤੁਹਾਡੀ ਮੋਟੀ ਬਚਤ ਹੋ ਜਾਊਗੀ ਤੇ ਫਸਟ ਓਨਰ ਵੀ ਤੁਸੀਂ ਬਣੋਗੇ। ਸਭ ਤੋਂ ਵੱਡਾ ਫਾਇਦਾ ਬਾਈ ਇਹ ਡੈਮੋ ਕਾਰਾਂ ਖਰੀਦਣ ਦਾ ਕਿ ਬਿਲਕੁਲ ਨਵੀਂ ਕਾਰ ਆ, ਬਚਤ ਤੁਹਾਨੂੰ ਨਵੀਂ ਦੇ ਨਾਲੋਂ ਬਹੁਤ ਹੋ ਜਾਊਗੀ ਤੇ ਫਸਟ ਓਨਰ ਵੀ ਤੁਸੀਂ ਬਣ ਜਾਓਗੇ। ਕੱਲ ਨੂੰ ਜਦੋਂ ਤੁਸੀਂ ਕਾਰ ਸੇਲ ਕਰਨੀ ਆ ਤਾਂ ਕੋਈ ਇਹ ਨਹੀਂ ਦੱਸ ਸਕਦਾ ਕਿ ਤੁਸੀਂ ਥੋੜੀ ਜਿਹੀ ਕਾਰ ਚੱਲੀ ਹੋਈ ਲਈ ਸੀਗੀ, ਤੁਹਾਨੂੰ ਫਾਇਦਾ ਵਧੀਆ ਹੋ ਜਾਊਗਾ। ਤੇ ਅੱਗੇ ਆ ਗਈ ਐਕਸ ਯੂ ਵੀ, ਦੱਸਿਓ ਜੀ।
X U V seven double O ਦੋ ਹਜ਼ਾਰ ਚੌਵੀ ਮਾਡਲ ਹੈ, A X seven luxury,
ਜੀ ਹੂੰ A X seven luxury,
manual transmission ਹੈ।
ਠੀਕ ਹੈ ਜੀ, ਦੋ ਹਜ਼ਾਰ ਚੌਵੀ ਮਾਡਲ A X seven luxury manual ਦੇ ਵਿੱਚ, ਇਹ ਡੀਜ਼ਲ ਆ ਨਾ ਮੈਡਮ?
ਹਾਂਜੀ। ਹਾਂਜੀ ਸਰ।
ਚੱਲੀ ਕਿੰਨੀ ਹੈ ਇਹ?
ਬਾਰਾਂ ਹਜ਼ਾਰ।
ਸਿਰਫ ਬਾਰਾਂ ਹਜ਼ਾਰ ਚੱਲੀ ਹੈ। ਕਰੋ ਜੀ ਚੈੱਕ, ਟੌਪ ਮਾਡਲ ਦੇ ਵਿੱਚ ਡੀਜ਼ਲ ਦੀ ਮੈਨੂਅਲ ਕਾਰ ਸਿਰਫ ਬਾਰਾਂ ਹਜ਼ਾਰ ਚੱਲੀ ਆ। ਦੇਖੋ ਗੱਡੀ ਦਾ ਇੰਟੀਰੀਅਰ ਕਿੰਨਾ ਸਾਫ ਸੁਥਰਾ, ਪਿੱਛੋਂ ਵੀ ਦਿਖਾ ਦੇ ਆ ਸੀਟਾਂ। ਲਓ ਜੀ ਕਰੋ ਚੈੱਕ। ਇਹ ਗੱਡੀਆਂ ਪੰਜ ਸੱਤ ਕਿਲੋਮੀਟਰ ਬੰਦਾ ਚਲਾਉਂਦਾ ਡੈਮੋ ਕਾਰ ਦੇ ਤੌਰ ਦੇ ਉੱਤੇ, ਕਿਉਂਕਿ ਜਦੋਂ ਆਪਾਂ ਟੈਸਟ ਡਰਾਈਵ ਲੈਂਦੇ ਆ ਤਾਂ ਏਜੰਸੀ ਵਾਲੇ ਆਪਾਂ ਨੂੰ ਇੰਨਾ ਕੀ ਅਲਾਓ ਕਰਦੇ ਵੀ ਪੰਜ ਸੱਤ ਕਿਲੋਮੀਟਰ ਚਲਾਈ ਤੇ ਉਦੋਂ ਬਾਅਦ ਆਪਾਂ ਖੜਾ ਦਿੰਦੇ ਆ ਕਾਰ। ਇਸ ਕਰਕੇ ਕਾਰਾਂ ਦੇ ਨਾਲ ਬਹੁਤਾ ਜ਼ਿਆਦਾ ਧੱਕਾ ਵੀ ਨਹੀਂ ਹੁੰਦਾ ਨਾ, ਤਾਂ ਕਰਕੇ ਵਧੀਆ ਕਾਰਾਂ ਨੇ ਸ਼ੋਰੂਮ ਕੰਡੀਸ਼ਨ ਦੇ ਵਿੱਚ। ਤੇ ਮੈਡਮ ਇਹਦੇ ਵਿੱਚੋਂ ਵੀ ਪੂਰਾ ਵਧੀਆ ਫਾਇਦਾ ਕਰਾ ਦੋਗੇ?
ਬਿਲਕੁਲ ਸਰ, ਬਿਲਕੁਲ।
ਇਹ ਵੀ ਡੈਮੋ ਕਾਰ ਆ ਅਨਰਜਿਸਟਰ, ਇਹਦੇ ਵੀ ਫਸਟ ਓਨਰ ਬਾਈ ਤੁਸੀਂ ਹੀ ਬਣੋਗੇ। ਤੇ ਅੱਗੇ ਜਿਹੜੀ ਐਕਸ ਯੂ ਵੀ ਖੜੀ ਆ, ਇਹ ਰਜਿਸਟਰ ਕਾਰ ਆ, ਦੱਸੋ ਮੈਡਮ।
ਹਾਂ, ਦੋ ਹਜ਼ਾਰ ਇੱਕੀ ਮਾਡਲ ਹੈ, A X seven manual transmission diesel.
ਜੀ, A X seven manual transmission diesel ਦੇ ਵਿੱਚ, ਦੋ ਹਜ਼ਾਰ ਇੱਕੀ ਮਾਡਲ। ਇਹ ਕਿੰਨੀ ਚੱਲੀ ਹੈ ਜੀ?
ਇਹ ਗੱਡੀ ਪੱਚੀ ਹਜ਼ਾਰ।
ਇਹ ਪੱਚੀ ਹਜ਼ਾਰ ਚੱਲੀ ਆ ਬਾਈ ਜੀ। ਇਹ ਰਜਿਸਟਰ ਆ, ਇਹ ਫਸਟ ਓਨਰ ਆ, ਇਹਦੇ ਤੁਸੀਂ ਸੈਕੰਡ ਓਨਰ ਬਣੋਗੇ। ਮੈਨੂਅਲ ਟਰਾਂਸਮਿਸ਼ਨ ਦੇ ਵਿੱਚ ਗੱਡੀ ਆ ਡੀਜ਼ਲ ਦੀ, ਪੱਚੀ ਹਜ਼ਾਰ ਚੱਲੀ ਹੋਈ, ਦੋ ਹਜ਼ਾਰ ਇੱਕੀ ਮਾਡਲ A X seven। ਤੇ ਇਹਦੇ ਵਿੱਚੋਂ ਵੀ ਤੁਹਾਡਾ ਜੋ ਵੱਧ ਤੋਂ ਵੱਧ ਰਿਗਾਰਡ ਹੋ ਸਕਦਾ, ਤੁਹਾਡਾ ਜਿੰਨਾ ਮਾਨਤਾਨ ਹੋ ਸਕਦਾ ਹੋਇਆ, ਤੁਸੀਂ ਮਾਰਕੀਟ ਦੇ ਵਿੱਚੋਂ ਰੇਟ ਪਤਾ ਕਰਕੇ ਆ ਜਾਓ, ਇਹਦੇ ਵਿੱਚ ਵੀ ਤੁਹਾਨੂੰ ਵਧੀਆ ਆਫਰ ਮਿਲੂਗਾ, ਵਧੀਆ ਡੀਲ ਕੀਤੀ ਜਾਊਗੀ। ਤੁਸੀਂ ਆਉਣਾ ਬਸ Pathankot, ਇੱਥੇ ਆ ਕੇ ਟੇਬਲ ਤੇ ਡੀਲ ਹੋਣੀ ਆ। ਅੱਗੇ ਫੇਰ X U V seven double O, ਦੱਸੋ ਜੀ।
ਦੋ ਹਜ਼ਾਰ ਚੌਵੀ ਮਾਡਲ ਹੈ, ਨੌ ਹਜ਼ਾਰ ਕਿਲੋਮੀਟਰ ਚਲੀ ਹੈ, A X seven luxury automatic ਹੈ।
ਹੂੰ ਚੌਵੀ ਮਾਡਲ, ਨੌ ਹਜ਼ਾਰ ਚੱਲੀ ਹੋਈ, ਡੀਜ਼ਲ ਦੀ A X seven L automatic.
ਬਿਲਕੁਲ। ਬਿਲਕੁਲ।
ਇਹ ਆਟੋਮੈਟਿਕ ਦੇ ਵਿੱਚ ਸਭ ਤੋਂ ਟੌਪ ਮਾਡਲ ਗੱਡੀ ਆ ਗਈ ਬਾਈ ਜੀ, ਦੋ ਹਜ਼ਾਰ ਚੌਵੀ ਮਾਡਲ, ਨੌ ਹਜ਼ਾਰ ਕਿਲੋਮੀਟਰ ਚੱਲੀ ਹੋਈ। ਨੌ ਹੀ ਕਿਹਾ ਨਾ ਮੈਡਮ?
ਹਾਂਜੀ, ਨੌ ਹਜ਼ਾਰ।
ਲੈ ਦਿਖਾ ਦੇ ਮਿੱਤਰਾ, ਬਿਲਕੁਲ ਸਕ੍ਰੈਚਲੈਸ ਗੱਡੀ ਆ। ਜੇ ਕੋਈ ਵੀਰ X U V seven double O ਲੱਭ ਰਿਹਾ ਹੈ ਆਟੋਮੈਟਿਕ ਦੇ ਵਿੱਚ ਟੌਪ ਮਾਡਲ ਡੀਜ਼ਲ ਦੀ, ਤਾਂ ਗੱਡੀ ਖੜੀ ਆ। ਦਿਖਾ ਦੇ ਬਈ ਗੱਡੀ ਘੁੰਮ ਕੇ, ਦੋਨੇ ਸਾਈਡਾਂ ਦਿਖਾ ਦੀ। ਬਿਲਕੁਲ ਸਕ੍ਰੈਚਲੈਸ ਗੱਡੀ ਆ ਤੇ ਇਹ ਵੀ ਡੈਮੋ ਕਾਰ ਆ, ਇਹਦੇ ਵੀ ਫਸਟ ਓਨਰ ਤੁਸੀਂ ਬਣੋਗੇ, ਅਨਰਜਿਸਟਰ ਕਾਰ। ਤੇ ਫਾਇਦਾ ਤੁਹਾਨੂੰ ਜਿੱਦਾਂ ਮੈਂ ਦੱਸਿਆ ਕਿ ਮੋਟਾ ਹੋ ਜਾਣਾ ਨਵੀਂ ਕਾਰ ਦੇ ਨਾਲੋਂ। ਏਜੰਸੀ ਚੋਂ ਰੇਟ ਪਤਾ ਕਰ ਲਿਓ, ਉਸ ਤੋਂ ਬਾਅਦ ਡੀਲ ਕਰਾਵਾਂਗੇ ਤੁਹਾਡੀ। ਅੱਗੇ ਆ ਗਈ ਬਾਈ ਜੀ three X O white colour ਦੇ ਵਿੱਚ, ਦੱਸੋ ਜੀ।
ਥ੍ਰੀ ਐਕਸੋ ਦੋ ਹਜ਼ਾਰ ਚੌਵੀ ਮਾਡਲ ਹੈ, ਮੈਨੂਅਲ ਟਰਾਂਸਮਿਸ਼ਨ ਹੈ, A X five ਹੈ, ਪੈਟਰੋਲ में है, ਗਿਆਰਾਂ ਹਜ਼ਾਰ ਕਿਲੋਮੀਟਰ ਚਲੀ ਹੈ।
ਹੂੰ ਹੂੰ ਗਿਆਰਾਂ ਹਜ਼ਾਰ ਚੱਲੀ, ਦੋ ਹਜ਼ਾਰ ਚੌਵੀ ਮਾਡਲ, A X five manual transmission ਦੇ ਵਿੱਚ ਪੈਟਰੋਲ ਦੀ ਕਾਰ ਹੈ।
ਹਾਂਜੀ,
ਡਿਟੇਲ ਤੁਹਾਨੂੰ ਆਪਾਂ ਡਿਟੇਲ ਦੇ ਨਾਲ ਦਿੱਤੀ, ਪਿੱਛੋਂ ਵੀ ਦਿਖਾ ਦੇ ਗੱਡੀ ਮਿੱਤਰਾ, ਤੇ ਉਸ ਤੋਂ ਬਾਅਦ ਇੰਟੀਰੀਅਰ ਚੈੱਕ ਕਰਾ ਦੀ। ਬਿਲਕੁਲ ਸਕ੍ਰੈਚਲੈਸ ਕਾਰ ਆ, ਡੈਮੋ ਕਾਰ ਆ, ਅਨਰਜਿਸਟਰ। ਇਹਦੇ ਵੀ ਫਸਟ ਓਨਰ ਤੁਸੀਂ ਬਣੋਗੇ। ਇਹਦੇ ਵਿੱਚ ਵੀ ਫੀਚਰ ਸਾਰੇ ਹੀ ਆ ਜਾਂਦੇ ਆ, ਜਿੱਦਾਂ ਸਟੀਅਰਿੰਗ ਦੇ ਉੱਤੇ ਦਿਖਾ ਦੇ, ਆ ਸਾਰੇ ਸਟੀਅਰਿੰਗ ਕੰਟਰੋਲ ਆ ਗਿਆ, ਇਧਰ ਕਰੂਜ਼ ਕੰਟਰੋਲ ਵਾਲੇ ਬਟਨ ਆ ਗਏ, ਟੱਚ ਪਲੇਅਰ ਵੱਡਾ ਆ ਗਿਆ, ਸਨਰੂਫ ਆ ਗਿਆ, ਹਨਾ। ਮਤਲਬ ਜੋ ਜੋ ਫੀਚਰਾਂ ਦੀ ਆਪਾਂ ਨੂੰ ਨੀਡ ਹੁੰਦੀ ਆ। ਇੱਧਰ ਬਾਕੀ ਸਾਰੇ ਫੰਕਸ਼ਨ ਆ ਗਏ, ਹਨਾ। ਚਾਰੇ ਪਾਵਰ ਵਿੰਡੋ ਆ, power steering, auto foldable mirror, auto climate A C, ਸਭ ਕੁਝ ਇਹਦੇ ਵਿੱਚ ਹੈਗਾ। ਚੌਵੀ ਮਾਡਲ ਅਨਰਜਿਸਟਰ, ਸਿਰਫ ਕਿੰਨੀ ਚੱਲੀ ਕਿਹਾ ਸੀ ਮੈਡਮ?
ਗਿਆਰਾਂ ਹਜ਼ਾਰ।
ਗਿਆਰਾਂ ਹਜ਼ਾਰ ਚੱਲੀ। ਇਹਦੇ ਵਿੱਚੋਂ ਵੀ ਤੁਹਾਡਾ ਮੋਟਾ ਫਾਇਦਾ ਕਰਾ ਦੇਣਾ। ਅੱਗੇ ਜੇ ਕੋਈ ਵੀਰ ਲਾਲ ਰੰਗ ਦੀ ਗੱਡੀ ਲੱਭ ਰਿਹਾ ਤਾਂ ਉਹ ਵੀ ਖੜੀ ਆ ਥ੍ਰੀ ਐਕਸੋ, ਦੱਸੋ ਜੀ।
A X five ਹੈ, ਆਟੋ, ਰੈੱਡ ਕਲਰ, ਪੈਟਰੋਲ में, ਦੋ ਹਜ਼ਾਰ ਚੌਵੀ ਮਾਡਲ ਹੈ, ਦਸ ਹਜ਼ਾਰ ਕਿਲੋਮੀਟਰ ਚਲੀ ਹੈ।
ਹੂੰ ਹੂੰ ਲਓ ਜੀ, ਇਹ ਦਸ ਹਜ਼ਾਰ ਚੱਲੀ ਆ। ਇਹ ਵੀ ਚੌਵੀ ਮਾਡਲ ਅਨਰਜਿਸਟਰ ਕਾਰ ਆ, A X five petrol. ਪਹਿਲੀ ਚਿੱਟੀ ਦਿਖਾਈ ਸੀ ਉਹ ਮੈਨੂਅਲ ਸੀ, ਇਹ ਹੈਗੀ ਆ ਆਟੋਮੈਟਿਕ। ਜੇ ਕੋਈ ਵੀਰ ਆਟੋਮੈਟਿਕ ਲੱਭ ਰਿਹਾ ਤਾਂ ਉਹਦਾ ਵੀ ਮਾਣ ਤਾਨ ਕੀਤਾ ਜਾਊਗਾ। ਕਰੋ ਜੀ ਚੈੱਕ। ਫੀਚਰ ਆਪਾਂ ਤੁਹਾਨੂੰ ਪਿਛਲੀ ਗੱਡੀ 'ਚ ਦੱਸ ਦਿੱਤੀ, ਸਾਰਾ ਸੇਮ ਹੀ ਵੇਰੀਐਂਟ ਆ A X five। ਪਿੱਛੋਂ ਵੀ ਦਿਖਾ ਦੇ, ਆਟੋਮੈਟਿਕ ਦੇ ਵਿੱਚ ਆ, ਪੈਟਰੋਲ ਦੀ ਕਾਰ ਹੈ।
ਚੱਲੀ ਬਹੁਤ ਥੋੜੀਆਂ ਨੇ, ਸਾਰੀਆਂ ਕਾਰਾਂ ਬਹੁਤ ਥੋੜੀਆਂ ਚੱਲੀਆਂ ਨੇ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਨੇ। ਥੋੜਾ ਜਿਹਾ ਰੇਤਾ ਜਿਹਾ ਪੈਣ ਕਰਕੇ ਸ਼ਾਇਦ ਤੁਹਾਨੂੰ ਥੋੜ੍ਹੀਆਂ ਗੱਡੀਆਂ ਗੰਦੀਆਂ ਦਿਖਦੀਆਂ ਹੋਣ, ਪਰ ਜਦੋਂ ਤੁਸੀਂ ਇੱਥੇ ਆਓਗੇ ਤੁਹਾਨੂੰ ਬਿਲਕੁਲ ਡਰਾਈ ਕਲੀਨ ਕਰਕੇ, ਗੱਡੀ ਧੋ ਕੇ, ਲਿਸ਼ਕਾ ਕੇ, ਪਸ਼ਕਾ ਕੇ ਦਿੱਤੀ ਜਾਊਗੀ। ਮੋਟਾ ਫਾਇਦਾ ਆਪਾਂ ਤੁਹਾਡਾ ਇਹਦੇ ਚੋਂ ਕਰ ਦੇਣਾ। ਤੇ ਮੈਡਮ, ਇੱਕ ਵਾਰੀ ਆਪਣੇ ਸ਼ੋਰੂਮ ਦੀ ਲੋਕੇਸ਼ਨ ਦੱਸ ਦਈਏ ਆਪਾਂ ਕਿੱਥੇ ਖੜੇ ਆ।
Sir, Mahindra first choice, J S Grover, Pathankot, Dalhousie Road पे है।
ਹੂੰ
हाँ जी।
Dalhousie Road ਤੇ। ਬਾਕੀ ਬਾਈ, ਜੇ ਤੁਹਾਨੂੰ ਫਿਰ ਵੀ ਨਾ ਪਤਾ ਲੱਗਿਆ, ਆਪਾਂ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ, ਜੇ ਤੁਸੀਂ YouTube ਦੇ ਉੱਤੇ ਵੀਡੀਓ ਦੇਖ ਰਹੇ ਹੋ, ਡਿਸਕ੍ਰਿਪਸ਼ਨ ਦੇ ਵਿੱਚ ਲੋਕੇਸ਼ਨ Google Map ਵਾਲੀ ਆਪਾਂ ਪਾਈ ਹੋਈ ਆ, ਉੱਥੇ ਕਲਿੱਕ ਕਰਕੇ ਤੁਸੀਂ ਲੋਕੇਸ਼ਨ ਜਿਹੜੀ ਕੱਢ ਸਕਦੇ ਹੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰਿਓ, ਕਿਉਂਕਿ ਜਿੱਦਾਂ ਮੈਂ ਪਹਿਲਾਂ ਦੱਸਿਆ ਸੀਗਾ, ਜੇ ਤੁਸੀਂ ਇਹ ਸਾਰਾ ਕੁਝ ਕਰਕੇ ਇੱਥੇ ਆਓਗੇ ਤਾਂ ਤੁਹਾਡਾ ਇੱਥੇ ਵਧੀਆ ਮਾਣ ਤਾਣ, ਵਧੀਆ ਰਿਗਾਰਡ ਤੇ ਤੁਹਾਨੂੰ ਵਧੀਆ ਆਫਰ ਮਿਲੂਗਾ। ਸੋ ਦੱਬ ਕੇ ਸ਼ੇਅਰ ਕਰ ਦਿਓ ਆਪਣੇ ਵੀਰਾਂ ਨਾਲ ਜੋ ਗੱਡੀਆਂ ਲੱਭ ਰਹੇ ਆ। ਸਤਿ ਸ਼੍ਰੀ ਅਕਾਲ ਜੀ।